ਜ਼ਿਲ੍ਹਾ ਪੀਛ ਦਾ ਦੀ ਗਿਣਤੀ ਚੱਲ ਰਹੀ ਆ ਆਡਰ ਜ਼ੋਨ ਮੁਤਾਬਕ ਗਿਣਤੀ ਕਈ ਵਾਰੀ ਕੋਈ ਜ਼ੋਨ ਇੱਕ ਦੂਜੇ ਦੇ ਵਿੱਚ ਆ ਜਾਂਦਾ ਜ਼ੋਨ ਉਸ ਕਰਕੇ ਹੋ ਸਕਦਾ ਸਾਨੂੰ ਰਾਤ ਦੇਰੇ ਤੱਕ ਗਿਣਤੀ ਚੱਲੇ ਤੇ ਪਰ ਸਾਡੀ ਅਸੀਂ ਇਸੇ ਇਹੀ ਬੇਨਤੀ ਕੀਤੀ ਸੀ ਵੀ ਸਪੀਡ ਕਿਉਂਕਿ ਵਧਾਈ ਜਾਵੇ ਤੇ ਵਧੀਆ ਢੰਗ ਨਾਲ ਗਿਣਤੀ ਹੋ ਸਕੇ ਇੱਕ ਇੱਕ ਪਾਰਟੀ ਦਾ ਇੱਕ ਇੱਕ ਬੰਦਾ ਹੀ ਜਿਹੜਾ ਉਹ ਉਹ ਜਿਹੜਾ ਹੈਗਾ ਕਾਊਂਟਿੰਗ ਹੱਟ ਬਣਿਆ ਔਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਕਿਸੇ ਵੀ ਪਾਰਟੀ ਦੇ ਜੇ ਕੋਈ ਬੰਦੇ ਵਾਦ ਉਹਥੇ ਬੰਦੇ ਜਾ ਵਰਦੇ ਆ ਤਾਂ ਉਹਦੇ ਨਾਲ ਮਾਹੌਲ ਖਰਾਬ ਹੁੰਦਾ ਅਸੀਂ ਇਹੇ ਬੇਨਤੀ ਕੀਤੀ ਹੈ ਵੀ ਜੋ ਤੁਹਾਡਾ ਕ੍ਰਾਈਟੇਰੀਆ ਬਣਿਆ ਉਹਦੇ ਮੁਤਾਬਕ ਜਿਹੜਾ ਉਹਨਾਂ ਬੰਦਿਆਂ ਨੂੰ ਅੰਦਰ ਜਾਣ ਦਿੱਤਾ ਜਾਵੇ ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਪ੍ਰਸ਼ਾਸਨ ਦਾ ਬਹੁਤ ਵਧੀਆ ਧੰਨ ਨਾਲ ਜਿਹੜੀ ਗਿਣਤੀ ਕਰਵਾ ਰਿਹਾ ਤੇ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਵੋਟਰਾਂ ਦਾ ਮੈਂ ਸੰਧਵਾ ਪਿੰਡ ਤੋਂ 1 ਨੰਬਰ ਜ਼ੋਨ ਤੋਂ ਬਲਾਕ ਸੰਭਤੀ ਤੋਂ ਚੋਣ ਲੜ ਰਿਹਾ ਹਾਂ ਮੈਂ ਪਿੰਡ ਵਾਸੀਆਂ ਦਾ ਇਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਤੇ ਇਹ ਸੀਟ ਜਿਹੜੀ ਸੀਗੀ ਜਿੱਤ ਕੇ ਮੈਂ ਬਰਾੜ ਸਾਹ ਦੀ ਝੋਲੀ ਪਾਈ ਹੈ। ਬਈ ਇੰਨਾ ਕੁ ਕਹਿੰਦਾ ਮੈਂ ਖਵਾ ਦਾ ਯਾਸ ਜੀ ਕਿਹੜੀ ਪਾਰਟੀ ਤੋਂ ਤੁਸੀਂ ਚੋਂ ਸਰੋਮਣੀ ਅਕਾਲੀ ਦਲ ਨੇ ਕਿੰਨੀਆਂ ਵੋਟਾਂ ਪ੍ਰਾਪਤ ਕੀਤੀਆਂ 1101 ਵੋਟ ਪ੍ਰਾਪਤ ਹੋਈ ਮੈਨੂੰ ਜਿਹਦੇ ਵਿੱਚੋਂ ਮੈਂ 171 ਵੋਟਾਂ ਤੇ ਜਿੱਤ ਪ੍ਰਾਪਤ ਕੀਤੀ 171 ਵੋਟਾਂ ਤੇ ਕਿਵੇਂ ਲੱਗਦਾ ਪਿਆ ਆਉਣ ਵਾਲੇ ਵੇਲੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇਹੀ ਲੱਗਦਾ ਪਿਆ ਕਿ ਆਉਣ ਵਾਲੀ ਸਰਕਾਰ ਅਕਾਲੀ ਦਲ ਦੀ ਹੋਵੇ